ਸ਼੍ਰੀ ਮੁਕਤਸਰ ਸਾਹਿਬ ਵਿੱਚ ਮੌਨਸੂਨ ਦੀ ਪਹਿਲੀ ਬਾਰਿਸ਼ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਲਿਆ ਦਿੱਤੀ। Punjab ਦੇ ਕਈ ਸ਼ਹਿਰਾਂ, ਪਿੰਡਾਂ, ਕਸਬਿਆਂ ਦੇ ਵਿੱਚ ਤੜਕਸਾਰ ਤੋਂ ਹੀ ਬਾਰਿਸ਼ ਨੇ ਮੌਸਮ ਸੁਹਾਵਣਾ ਕਰ ਦਿੱਤਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ Punjab, ਹਰਿਆਣਾ, ਹਿਮਾਚਲ, ਉੱਤਰਾਖੰਡ ਸਮੇਤ ਵੱਖ-ਵੱਖ ਸੂਬਿਆਂ ਦੇ ਵਿੱਚ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਸ ਸਿਲਸਿਲੇ ਦੇ ਵਿੱਚ ਉੱਤਰ ਭਾਰਤ ਸਮੇਤ ਪੂਰਬੀ ਤੇ ਪੱਛਮੀ ਸੂਬਿਆਂ ਵਿੱਚ ਵੀ ਬਾਰਿਸ਼ ਦਾ ਕ੍ਰਮ ਜਾਰੀ ਰਹੇਗਾ। ਮਾਨਸੂਨ ਦੇ ਸਮੇਂ ਤੋਂ ਪਹਿਲਾਂ ਆਉਣ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਉੱਥੇ ਹੀ ਕਿਸਾਨਾਂ ਦੀ ਝੋਨੇ ਦੀ ਫਸਲ ਦੇ ਲਈ ਇਹ ਮੀਂਹ ਵਰਦਾਨ ਤੋਂ ਘੱਟ ਨਹੀਂ।
ਬਹੁਤ ਵੱਡੀ ਖੁਸ਼ੀ ਹੋਈ ਅੱਜ ਮੀਂਹ ਪੈਣ ਨਾਲ। ਬਹੁਤ ਨੁਕਸਾਨ ਸੀ ਲੋਕਾਂ ਦਾ, ਝੋਨੇ ਸੜੀ ਜਾਂਦੇ, ਲੱਗੀ ਜਾਂਦੇ ਸੀ, ਪਰ ਅੱਜ ਕਿਸਾਨਾਂ ਦੇ ਅਤੇ ਮਜ਼ਦੂਰਾਂ ਦੇ ਸਾਰਿਆਂ ਦੇ ਚਿਹਰਿਆਂ 'ਤੇ ਨੂਰ ਆਇਆ ਵੀ ਠੰਡ ਹੋਣ ਨਾਲ ਖੁਸ਼ੀਆਂ ਮਨਾ ਰਹੇ ਸਾਰੇ। ਅਤੇ ਬਹੁਤ ਔਖਾ ਸੀਗਾ ਗਰਮੀ ਦੇ ਵਿੱਚ ਝੋਨਾ ਲਾਉਣਾ ਵੀ ਔਖਾ ਸੀ, ਲਾਉਣ ਵਾਲਿਆਂ ਨੂੰ ਵੀ ਖਿਆਈ ਸੀ ਅਤੇ ਲਵਾਉਣ ਵਾਲਿਆਂ ਨੂੰ ਵੀ ਖਿਆਈ ਸੀ, ਨਿਬੜਦਾ ਨਹੀਂ ਸੀ ਕੰਮ। ਪਾਣੀਆਂ ਦਾ ਥੱਲੇ ਜਾ ਵੜੇ ਸੀ, ਬੋਰਾਂ ਦਾ ਬਹੁਤ ਔਖਾ ਸੀਗਾ। ਪਰ ਵੈਸੇ ਭਲਾ ਕਿੰਨੀ ਵੀ ਔੜ ਲੱਗੀ ਸੀ, ਪਰ ਬਿਜਲੀ ਬਹੁਤ ਜ਼ਿਆਦਾ ਆਉਂਦੀ ਰਹੀ ਆ। ਬਿਜਲੀ ਨੇ ਸਾਨੂੰ ਬਹੁਤ ਸਾਥ ਦਿੱਤਾ ਨਾਲ।
ਕਿੰਨਾ ਕੁ ਜਿਹੜਾ ਫਾਇਦਾ ਕਿੰਨਾ ਕੁ ਹੋਊਗਾ ਕਿਸਾਨਾਂ ਨੂੰ ਜਿਹੜਾ ਇਸ ਮੀਂਹ ਦੇ ਨਾਲ?
ਬਹੁਤ ਜ਼ਿਆਦਾ ਫਾਇਦਾ ਹੋਊਗਾ। ਇਹ ਇੱਕ ਹਿਸਾਬ ਦੀ ਰੇਹ ਪੈ ਗਈ ਅਤੇ ਦਿਨਾਂ ਦੇ ਵਿੱਚ ਹੁਣ ਝੋਨੇ ਮੱਕੜਾ ਮਾਰਨਗੇ ਅਤੇ ਲਾਉਣ ਵਾਲੇ ਝੋਨੇ ਵੀ ਛੇਤੀ ਲੱਗ ਜਾਣਗੇ ਹੁਣ।